ਪਹਿਲਾਂ ਤੇ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਅਕਤਾਨ ਕੋਟ ਸ਼ੁਕਰਿਆ ਉਹਨਾਂ ਦੇ ਇੱਥੇ ਚਰਨਾਚਨ ਨਮਸਕਾਰ ਕੀਤੀ ਗਈ। ਤੋਂ ਉਦੋਂ ਬਾਅਦ ਜਿਹੜੇ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਗਠਨ ਕੀਤਾ ਗਿਆ ਸੀ। ਉਹਦੀ ਅਸੀਂ ਅੱਜ ਜਿਹੜੀ ਆ ਭਰਤੀ ਮਹਿਮ ਦੀ ਸ਼ੁਰੂਆਤ ਕਰਨ ਕਰਨ ਜਾ ਰਹੇ ਆ ਮੁਰਸਲਾ ਜ਼ਿਲ੍ਹੇ ਵਾਸਤੇ। ਤੇ ਉਹਦੇ ਵਾਸਤੇ ਅਸੀਂ ਪੰਜ ਮੈਂਬਰਾਂ ਦੇ ਉਹਨਾਂ ਨੂੰ ਡਿਊਟੀ ਦਿੱਤੀ ਗਈ ਆ ਕਿ ਭਰਤੀ ਕਮੇਟੀ ਜਿਹੜੀ ਪੰਜ ਮੈਂਬਰੀ ਬਣਾਈ ਗਈ ਆ ਉਹਨਾਂ ਦੀ ਅਸੀਂ ਇੱਥੇ ਅਨਾਉਂਸਮੈਂਟ ਕਰਨ ਵਾਸਤੇ ਆਏ ਸੀ। ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਆ ਤੇ ਉਹ ਮੇਰਾ ਖਿਆਲ ਹੁਣ ਅੱਗੇ ਪੂਰੇ ਜ਼ਿਲ੍ਹੇ ਨੂੰ ਬਲਾਕ ਵਾਈਜ਼ ਅੱਗੇ ਜਿੱਦਾਂ ਵੇ ਵੰਡ ਕੇ ਤਹਿਸੀਲ ਦੇ ਸਾਹਮਣਾਂ ਜਾਂ ਪਿੰਡਾਂ ਦੇ ਸਾਹਮਣਾਂ ਉਹ ਅੱਗੇ ਇਸ ਈ ਨੂੰ ਵਧਾਉਣਗੇ ਕਰ ਕਰ ਤੱਕ ਪਹੁੰਚ ਕਰਨਗੇ ਤੇ ਇਹਨਾਂ ਚ ਜਿਹੜੇ ਅਸੀਂ ਪੰਜ ਮੈਂਬਰ ਦਿੱਤੇ ਗਏ ਆ ਉਹਨਾਂ ਚ ਗੁਰਦੀਪ ਸਿੰਘ ਜੀ ਭੰਡਾਰ ਬੋਰ ਸਿੰਘ ਜੀ ਡਾਕਟਰ ਪਰਮਜੀਤ ਸਿੰਘ ਮਾਨਸਾ ਅਸ਼ਪਾਲ ਸਿੰਘ ਭੰਗੋਲਾਣਾ ਪਾਣੋਲਾਣਾ ਤੇ ਡਾਕਟਰ ਸਿੰਘ ਸੈਨ ਸਿੰਘ ਇਹ ਇਹ ਪੰਜ ਮੈਂਬਰ ਜਿਹੜੇ ਆ ਤੇ ਇਹਨਾਂ ਦੇ ਉੱਪਰ ਜਿਹੜੇ ਆ ਇਹ ਅਬਜ਼ਰਵਰ ਲਾਏ ਗਏ ਆ ਪ੍ਰਗਟ ਸਿੰਘ ਮੀਆਂ ਵੰਡ ਉਹ ਇਹਨਾਂ ਦੀ ਦੇਖ ਰੱਖ ਇਹਨਾਂ ਨਾਲ ਤਾਲਮਿਲ ਕਰਕੇ ਉਹ ਅੱਗੇ ਚੱਲਣਗੇ ਸਾਰੇ ਜਣੇ ਤੇ ਅੱਗੇ ਇਹ ਜਿਹੜੀ ਅੱਗੇ ਇਸ ਮੈਂ ਨੂੰ ਅੱਗੇ ਬਤਾਉਣੀ ਹੈ ਪੰਜਾਬ ਦੇ ਦਾਨਸਰ ਤੋਂ ਹੁਣਾਂ ਲੈ ਕੇ ਦੂਰਸਾ ਦਸਮਾ ਰਹਿ ਗਿਆ ਹੈ ਤੁਹਾਡੀ ਕੀ ਰਣਨੀਤੀ ਇਹ ਸਾਡੀ ਰਾਜਨੀਤੀ ਅਸੀਂ ਆਪਣੀ ਪਾਰਟੀ ਨੂੰ ਪਿੰਡਾਂ ਤੱਕ ਲੈ ਕੇ ਜਾ ਰਹੇ ਆ ਲੋਕਾਂ ਤੱਕ ਉਹ ਵੀ ਜਿਹੜੀ ਸਾਡੀ ਜਿਹੜੀ ਪਾਰਟੀ ਦਾ ਅਜੰਡਾ ਉਹਨੂੰ ਪਹੁੰਚਾ ਰਹੇ ਆ ਦੇ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਆ ਫਿਰ 2027 ਆਉਗੀ ਜਦੋਂ ਸ੍ਰੋਮਿਕ ਮਿਤੀ ਦੀ ਇਲੈਕਸ਼ਨ ਆਉਣੀ ਉਹਦੇ ਵਾਸਤੇ ਅਸੀਂ ਪਾਰਟਿਸਪੇਟ ਕਰਾਂਗੇ ਅਜਦਰ ਸਿੰਘ ਕਮੇ ਅਜਿਹੀ ਜਿਹੀ ਪਤਾ ਦਿੱਤਾ ਦਿੰਦਾ ਕਿ ਆ ਨਾ ਲੋਕੀ ਵਿੱਚ ਵਿੱਚ ਦੇਖੋ ਮੇਰਾ ਖਿਆਲ ਹੈ ਕਿ ਉਹ ਜਿਹੋ ਜਿਹੇ ਹਾਲਾਤ ਬਣੇ ਪਏ ਸੀ ਉਹਨਾਂ ਨੂੰ ਬਹੁਤ ਪਹਿਲਾਂ ਦੇਣਾ ਚਾਹੀਦਾ ਸੀ ਉਹਨਾਂ ਨੇ بڑا ਚਿਹਰਾ ਇਹ ਜਿਹੜੇ ਇਹ ਅਕਾਲੀ ਦਲ ਤੋਂ ਪਗੋੜੇ ਸੀ ਉਹਨਾਂ ਨੂੰ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵੀ ਸਾਹਿਬ ਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖ ਸਦਾ ਦਾ ਪਿੱਛੇ ਛੱਡ ਕੇ ਤੇ ਉਹਨਾਂ ਨੂੰ ਬਚਾਉਣ ਦੀ ਉਹਨਾਂ ਦੇ ਹਰ ਪੱਖ 'ਚ ਖੜਨ ਖੜ ਗਏ ਹੋ ਕੇ ਖੜਨ ਦੀ ਕੋਸ਼ਿਸ਼ ਕੀਤੀ ਗਈ ਪਰ ਇਹ ਚੀਜ਼ ਹੈ ਕਿ ਮੇਰੇ ਖਾਲ ਖਾਲ ਹਾਲਾਤ ਜਿਹੜੇ ਹੁਣ ਜੋ ਅਕਾਲ ਤਖਤ ਤੋਂ ਪਗੋੜੇ ਲੋਕਾਂ ਦਾ ਉਹਨਾਂ ਨੇ ਸਾਥ ਦੇ ਕੇ ਮੇਰੇ ਖਾਲ ਉਹਨਾਂ ਨੇ ਵੀ ਬਹੁਤ ਵੱਡਾ ਕੰਮ ਕੀਤਾ ਉਹਦਾ ਅੱਜ ਵੀ ਛੰਗਾ ਪਿਆ ਜੇ ਉਹਦੋਂ ਛੱਡ ਦਿੰਦੇ ਤੇ ਮੇਰੇ ਖਾਲ ਇੱਕ ਉਹਨਾਂ ਦੇ ਜਿਹੜਾ ਰਤਬਾ ਬਹੁਤ ਉੱਚਾ ਰਹਿੰਦਾ ਸਾਹਕਾ ਰਵਿਸ਼ਰ ਜਨ ਹਰਪ੍ਰੀਤ ਸਿੰਘ ਦੇ ਮਾਮਲੇ ਚਾਹੇ ਕਿਛ ਤੋਂ ਹਮਤ ਲੱਗਿਆ ਇਹ ਵੀ ਦੇਖੋ ਜੀ ਜੋ 2 ਦਸੰਬਰ ਨੂੰ ਜੋ ਅਕਾਲ ਤਖਤ ਤੋਂ ਹੁਕਮਨਾਮਾ جاری ਹੋਇਆ ਸੀ ਜੋ ਇਹਨਾਂ ਨੂੰ ਦੋਸ਼ੀ ਗਰਦਾਨੇ ਆ ਗਿਆ ਜੋ ਇਹਨਾਂ ਨੇ ਪੰਥਨਾ ਤ੍ਰੋਕ ਮਾਇਏ ਗਏ ਸੀ ਸਾਰੇ ਨੰਗੇ ਕੀਤੇ ਗਏ ਤੇ ਉਹੀ ਵਜ੍ਹਾ ਸੀ ਕਿ ਉਹਨਾਂ ਨੂੰ ਉਸੇ ਦਿਨ ਤੋਂ ਜਾਂ ਉਦੋਂ ਪਹਿਲਾਂ ਤੋਂ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ ਵਿਰਸਾ ਸਿੰਘ ਵਲਟੋਹਾਰ ਗਿਆ ਨੇ ਹੋਰ ਜਿਹੜੀ ਜਿਹੜੀ ਇਹਨਾਂ ਦੀ ਜੋ ਵੀ ਟੀਮ ਸੀਗੀ ਬੜਾ ਉਹਨਾਂ ਦੇ ਉੱਪਰ ਚਿੱਕੜ ਛਾਲਿਆ ਗਿਆ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਦੇਰ ਤੋਂ ਸੇਵਾ ਚ ਆ ਤੇ ਉਹ ਉਦੋਂ ਤੇ ਉਹ ਠੀਕ ਸੀਗੇ ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਇਹਨਾਂ ਦੇ ਅਨਕੂਲ ਨਹੀਂ ਸੀਗਾ ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਤਪੇਸ਼ਾਈ ਆ ਕਿ ਕਿ ਜਥੇਦਾਰ ਨੂੰ ਇਦਾਂ ਅਪਮਾਨਿਤ ਕਰਕੇ ਲਾਉਣਾ ਜਿਹੜਾ ਕਿ ਬਹੁਤ ਮੇਰੇ ਅੱਖਾਂ ਦੇ ਸਿੱਖ ਸਿਧਾਂਤਾਂ ਦੇ ਬਹੁਤ ਖਿਲਾਫ ਆ ਇਸ ਕਰਕੇ ਸਿੱਖ ਪੰਥ ਇਸ ਚੀਜ਼ ਦਾ ਤੇ ਅਸੀਂ ਵੀ ਸਾਡੀ ਪਾਰਟੀ ਵੱਲੋਂ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਆ ਅਮਰੀਕਾ ਤੋਂ ਵੱਡੀ ਗੱਲ ਇਹ ਜਿਹੜੇ ਭਾਰਤੀਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਨੌਜਵਾਨਾਂ ਦੀ ਵਾਪਸੀ ਹੋ ਰਹੀ ਹੈ ਕੜੀਆਂ ਵੀ ਲਗਾਈਆਂ ਜਾ ਰਹੀਆਂ ਹਨ ਕੜੀਆਂ ਬਣੇ ਚਾਈ ਮੇਰਾ ਖਿਆਲ ਹੈ ਕਿ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਆ ਪੰਜਾਬੀਆਂ ਦੀ ਜਾਂ ਜਿਹੜੀਆਂ ਇੱਥੇ ਸਰਕਾਰਾਂ ਰਾਜ ਕਰਦੇ ਰਹੇ ਲੋਕਾਂ ਨੇ ਜੋ ਸਾਡੇ ਪੰਜਾਬ ਨੂੰ ਹਾਲਾਤ ਇਦਾਂ ਦੇ ਪੈਦਾ ਕਰ ਦਿੱਤੇ ਕਿ ਸਾਡੇ ਨੌਜਵਾਨਾਂ ਨੂੰ ਮਜਬੂਰਨ ਆਪਣੀ ਧਰਤੀ ਨੂੰ ਆਪਣੇ ਮਾਪੇ-ਬਾਪ ਆਪਣੇ ਪਰਿਵਾਰਾਂ ਨੂੰ ਛੱਡ ਕੇ ਵਿਦੇਸ਼ਾਂ 'ਚ ਰੋਣਾ ਪੈ ਰਿਆ ਇੱਥੇ 50 50 60 60 ਲੱਖ ਰੁਪਇਆ ਲਾ ਕੇ ਲੋਕ ਜਾ ਰਹੇ ਜਾ ਰਹੇ ਆ ਕਿਉਂਕਿ ਜੇ ਇਤਿਹਦਾ ਸਿਸਟਮ ਸਾਡੇ ਲੋਕਾਂ ਇਹ ਸਾਡੀਆਂ ਸਰਕਾਰਾਂ ਨੇ ਕੋਈ ਚੰਗਾ ਦਿੱਤਾ ਹੁੰਦਾ ਤੇ ਮੇਰਾ ਖਾਲੇ ਕਿਸਾਨ ਨੂੰ ਉੱਥੇ ਰੋਲ ਦੀ ਲੋੜ ਨਹੀਂ ਸੀ। ਬਾਕੀ ਜੋ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਤਹਿ ਦਿਲ ਤੋਂ ਹਮਦਰਦੀ ਹੈ ਕਿ ਉਹਨਾਂ ਨਾਲ ਬਹੁਤ ਵੱਡਾ ਤਕਾ ਹੋਇਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਜੇ ਕੋਈ ਸਰਕਾਰੀ ਨੌਕਰੀਆਂ 'ਚ ਨੌ ਅਰੈਸਟ ਕਰਨ ਉਹਨਾਂ ਦੇ ਜਿਹੜੇ ਜੋ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ ਜੋ ਜੋ ਜੰਟਾਨੇ ਨੂੰ ਲੁੱਟਿਆ ਜਾਂ ਸਰਕਾਰ ਉਹਨਾਂ ਦੀ ਪਰਪਾਈ ਕਰੇ ਤੇ ਕਿਉਂਕਿ ਉਹ ਨੌਜਵਾਨ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਇਹ ਉਹਨਾਂ ਦਾ ਵੀ ਉਹਨਾਂ ਦੇ ਪਰਿਵਾਰਾਂ ਦਾ ਹੋਰ ਨੁਕਸਾਨ ਹੋਵੇ। ਤੇ ਜਹਾਂ ਸਮਾਜ ਨੂੰ ਕੋਈ ਗਲਤ ਦਿਸ਼ਾ ਮਿਲੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੋਜ਼ਗਾਰ ਦਾ ਉਹਨਾਂ ਦੇ ਉਹਨਾਂ ਨੂੰ ਹੌਸਲਾ ਉਹਨਾਂ ਜਿਸ ਤਰ੍ਹਾਂ ਦੀ ਲੋੜ ਆ ਉਹਨਾਂ ਨੂੰ ਸਸਰੂਮਣੀ ਕਮੇਟੀ ਨੂੰ ਵੀ ਉਹਨਾਂ ਦੀ ਮਤ ਕਰਨੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਵੱਧ ਝੜ ਕੇ ਉਹਨਾਂ ਦੀ ਮਤ ਕਰਨੀ ਚਾਹੀਦੀ ਵਾਪਸ ਆਏ ਨੌਜਵਾਨ ਨੇ ਦੂਸ਼ ਲਾਇਆ ਕਿ ਉਸਨੇ ਬਹੁਤ ਅਸ਼ਚਲ ਦਾ ਸਾਹਮਣਾ ਕਰਨਾ ਪਿਆ ਉਸਨੇ ਉਸ ਨੂੰ ਆਪਣੇ ਦਾੜੀ ਤੇ ਕੀਸ ਕੱਟ ਮਚਾਉਣਾ ਇਹ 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 ਸਮਝੋ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਲਾ ਲੋ ਕਿ ਜੋ ਸਾਨੂੰ ਇਥੋਂ ਦੂਜੇ ਮੁਲਕਾਂ ਚ ਰੋੜਨਾ ਪੈ ਰਿਹਾ ਜਾਂ ਜੋ ਕਰਨਾ ਪੈ ਰਿਹਾ ਹੈਗਾ ਅਸੀਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਉੱਥੇ ਪਹੁੰਚਣਾ ਪੈ ਰਿਹਾ ਅਸੀਂ ਕਿੰਨਾ ਰਿਸਕ ਲੈ ਰਹੇ ਜੇ ਇੱਥੇ ਕੋਈ ਹਾਲਾਤ ਚੰਗੇ ਹੋਣ ਜੋ ਕੋਈ ਸਿਸਟਮ ਚੰਗਾ ਹੋਵੇ ਤੇ ਅਸੀਂ ਚੰਗੇ ਤਰੀਕੇ ਨਾਲ ਉੱਥੇ ਜਾ ਸਕੀਏ ਇਹ ਸਾਡੇ ਨੌਜਵਾਨਾਂ ਦੀ ਵੀ ਜਿਹੜੀ ਹੈ ਕਿ ਜਿਹੜੀ ਦੌੜ ਹੈ ਸਾਡੀ ਉਧਰ ਨੂੰ ਜਾਣ ਦੀ ਮੇਰੇ ਖਿਆਲ ਲੇ ਕੇ ਵੀ ਬਹੁਤ ਸਾਡੀ ਇਹ ਤੇ ਮਜਬੂਰੀ ਬਣ ਗਈ ਹੈ ਕਿ ਸਾਨੂੰ ਆਪਣੀ ਧਰਤੀ ਨੂੰ ਛੱਡ ਕੇ ਉੱਥੇ ਜਾਣਾ ਪੈ ਰਿਹਾ ਇਹ ਇਹ ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਕਹਾਣ ਹੈ ਇਸ ਕਰਕੇ ਸਾਨੂੰ ਆਈਸੀ ਦੀ ਸਾਰੀਆਂ ਸੰਸਥਾਵਾਂ ਨੂੰ ਕਿੰਨੇ ਕਿ ਇਹ ਤਾਂ ਖਾਸ ਕਰਕੇ ਸਰਕਾਰਾਂ ਨੂੰ ਨੋਟਿਸ ਲੈਣਾ ਚਾਹੀਦਾ ਕਿ ਜੇ ਉਹਨਾਂ ਨੂੰ ਹੱਥ ਘੜੀਆਂ ਲਾ ਕੇ ਲਾਂਦਾ ਜਾ ਰਿਹਾ ਕਿ ਕਿ ਉਹਨਾਂ ਦਾ ਗਨਾਮ ਗਨਾਹ ਤੇ ਸਾਡੀਆਂ ਸਰਕਾਰਾਂ ਦਾ ਹੈ ਕਿ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਉਹਨਾਂ ਨੂੰ ਮਜਬੂਰਨ ਆਪਣਾ ਘਰ-ਬਾਰ ਜ਼ਮੀਨਾਂ ਜਾਇਦਾਦਾਂ ਵੇਚ ਕੇ ਉੱਥੇ ਜਾਣਾ ਪੈ ਰਿਹਾ ਆਖਰੀ ਸਵਾਲ ਹੈ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਛੱਡ ਕੇ ਲੋਕ ਤੁਹਾਡੇ ਮਨ ਨੂੰ ਕਿਉਂ ਕਰ ਨਹੀਂ ਇਹ ਠੀਕ ਹੈ ਜੀ ਰਵਾਇਤੀ ਪਾਰਟੀਆਂ ਤੋਂ ਉਸ ਲੋਕਾਂ ਨੇ ਦੇਖ ਲਿਆ ਉਹਨਾਂ ਦੇ ਹਾਲਾਤ ਉਹਨਾਂ ਨੂੰ ਉਨ੍ਹਾਂ ਦੇ ਹਾਲਾਤਾਂ ਤੋਂ ਜੋ ਸਾਡੀ ਲੰਮਾ ਸਮਾਂ ਸਾਡੇ ਤੇ ਰਾਜ ਕਰਦੇ ਰਹੀਆਂ ਦੋ ਪਾਰਟੀਆਂ ਸੀ ਅਕਾਲੀ ਦਲ ਤੇ ਖਾਲਸ ਉਨ੍ਹਾਂ ਤੋਂ ਦੁਖੀ ਹੋ ਕੇ ਸਾਡੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੀਜੀ ਧਿਰ ਤੇ ਭਰੋਸਾ ਕੀਤਾ ਸੀ ਤੇ ਉਨ੍ਹਾਂ ਨੇ ਤੇ ਬਹੁਤ ਥੋੜੇ ਸਮੇਂ 'ਚ ਜੋ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਪੰਜਾਬ ਦੇ ਉੱਪਰ ਬਹੁਤ ਵੱਡਾ ਕਰਜ਼ਾ ਚੜਾ ਦਿੱਤਾ ਪੰਜਾਬ ਦੇ ਜਿਹੜੇ ਨੌਜਵਾਨ ਸੀ ਉਨ੍ਹਾਂ ਨਾਲ ਬਹੁਤ ਧੱਕੇਸ਼ਾਹੀ ਕੀਤੀ ਜੋ ਡਿਬਰੂ ਕਰਦੀਆਂ ਜੇਲਾਂ 'ਚ ਜਾਂ ਬੰਦੀ ਸਿੰਘਾਂ ਵਾਸਤੇ ਜਾਂ ਬੇਅਦਬੀ ਦੇ ਵਾਸਤੇ ਜੋ ਵਾਅਦੇ ਕਰਕੇ ਆਏ ਸੀ ਨਸ਼ੇ ਦੇ ਵਾਸਤੇ ਵਾਅਦਾ ਕਰਕੇ ਆਏ ਸੀ ਉਨ੍ਹਾਂ 'ਚ ਇੱਕ ਵੀ ਪੂਰਾ ਨਹੀਂ ਕੀਤਾ ਇਹਨਾਂ ਨੇ ਇਸ ਕਰਕੇ ਲੋਕ ਬਹੁਤ ਨਰਾਸ਼ ਹਾਉਣ ਨੌਜਵਾਨੀ ਨੇ ਪਤਾ ਨਹੀਂ ਰੋਜ਼ ਕਿੰਨੇ ਨੌਜਵਾਨ ਨਸ਼ਿਆਂ ਦੀ ਵਜ੍ਹਾ ਨਾਲ ਆਪਣੀ ਜ਼ਿੰਦਗੀ ਤਬਾਹ ਹੋ ਰਹੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਨਵੀਂ ਪਾਰਟੀ ਦੀ ਵੀ ਲੋੜ ਸੀ ਤੇ ਜੋ ਪੰਜਾਬ ਦੇ ਹਿੱਤਾਂ ਦੀ ਡਟ ਕੇ ਖੜ ਸਕੇ ਪੰਜਾਬ ਦੇ ਲੋਕਾਂ ਦੇ ਪੰਜਾਬ ਦੀ ਵਿਰਾਸਤ ਨੂੰ ਬਚਾ ਸਕੇ ਇਸ ਕਰਕੇ ਇਹ ਪਾਰਟੀ ਦਾ ਗਠਨ ਕੀਤਾ ਗਿਆ ਤੇ ਅਸੀਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅਪੀਲ ਕਰਦੇ ਆ ਕਿ ਇਹ ਸਾਰੇ ਜਣੇ ਤੁਸੀਂ ਇਹਦੇ ਨਾਲ ਜੁੜੋ ਆਪਣੇ ਪੰਥ ਨੂੰ ਆਪਣੇ ਪੰਜਾਬ ਨੂੰ ਤਾਂ ਹੀ ਅਸੀਂ ਬਚਾ ਸਕਦੇ ਆ ਕਿ ਜੇ ਅਸੀਂ ਸਾਰੇ ਜਣੇ ਜਾਤ ਪਾਤ ਧਰਮ ਮਜਬੂਤੋਂ ਉੱਠ ਕੇ ਉੱਪਰ ਉੱਠ ਕੇ ਸਾਰੇ ਜਣੇ ਇਕੱਠੇ ਹੋਈਏ ਤੇ ਆਪਣੇ ਹੋਂਦ ਇਹ ਜਿਹੜੇ ਪੰਜਾਬੀਆਂ ਦੀ ਹੋਂਦ ਦੀ ਲੜਾਈ ਆ ਇਹਨੂੰ ਇਹਦੇ ਚ ਆਪਾਂ ਸਾਰੇ ਜਣੇ ਨਾਲ ਮਿਲ ਕੇ ਹਵਲਾ ਮਾਰੀਏ ਤਾਂ ਹੀ ਅਸੀਂ ਕਬਜ਼ਾ ਹਾਂਜੀ ਮੈਂਬਰਸ਼ਿਪ ਨਹੀਂ ਮੈਂਬਰਸ਼ਿਪ ਅੱਜ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜੀ ਇਹ ਜਿਹੜੀ 1-1 ਲੱਖ ਕਾਪੀ ਜਿਹੜੀ ਪਰਚੀ ਹੈ ਨਾ ਹਰ ਜ਼ਿਲ੍ਹੇ ਤੇ ਅਸੀਂ ਦੇ ਰਹੇ ਹਾਂ ਅੱਜ 1 ਲੱਖ ਪਰਚੀ ਜਿਹੜੀ ਆ ਉਹ ਹਰ ਸਲਾ ਜ਼ਿਲ੍ਹੇ ਵਾਸਤੇ ਜਿਹੜੇ ਦੀ ਜਿਹੜੀ ਧਰਤੀ ਕਮੇਟੀ ਬਣਾਈ ਆ ਉਹਨਾਂ ਦੇ ਸਪੁਰਤ ਕਰ ਦਿੱਤੀ ਹੈ ਇਹ ਸੰਕੇਤ ਵਜੋਂ ਤੁਹਾਡੇ ਕੋਲ ਬੰਦੀ ਸਿੰਘ ਦਾ ਮਾਮਲਾ ਜਿਹੜਾ ਉੱਥੇ ਉੱਥੇ ਖੜਾ ਹੈ ਬੰਦੀ ਸਿੰਘ ਦਾ ਯੂਆ ਰਾਸਤੇ ਦੇ ਚਾਹਨਾ ਕੇਂਦਰ ਸਿੰਘਾ ਕੀ ਚੱਲ ਚੰਦਾ ਇਹ ਦੇਖੋ ਜੀ ਸਰਕਾਰਾਂ ਦੀ ਬਹੁਤ ਵੱਡੀ ਨਲਾਕੀ ਆ ਜਿਹੜਾ ਪੰਜਾਬ ਸਰਕਾਰ ਦੀ ਕਿ ਸਾਡੇ ਜਾਣਬੁੱਝ ਕੇ ਉਹਨਾਂ ਨੂੰ ਰੱਖਿਆ ਜਾ ਰਿਹਾ ਹੈ ਕਾਨੂੰਨ ਦਾ ਵੀ ਇੱਕ ਮਜ਼ਾਕ ਹੜਾਇਆ ਜਾ ਰਿਹਾ ਹੈ ਕਿ ਜਿਹੜੀਆਂ ਸਜ਼ਾਵਾਂ ਭਾਰਤੀ ਕਾਨੂੰਨ ਦੇ ਤਹਿਤ ਜਿੰਨੀਆਂ ਕੋ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਤੋਂ ਡਬਲ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਤੇ ਇਹ ਮੇਰੇ ਖਿਆਲ ਹੈ ਕਿ ਆਮ ਜਿਹੜੇ ਮਨੁੱਖੀ ਅਧਿਕਾਰਾਂ ਨਾਲ ਦਾ ਵੀ ਬਹੁਤ ਵੱਡਾ ਲੰਘਣ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ ਜੇ ਇਹੋ ਜਿਹੇ ਹਾਲਾਤ ਰਹੇ ਤੇ ਫਿਰ ਕਾਨੂੰਨ ਤੋਂ ਵੀ ਲੋਕਾਂ ਦਾ ਵਿਸ਼ਵਾਸ ਉਠਦਾ ਜਾ ਰਿਹਾ ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸੀ ਨਾ ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਹਾਈਦੇ ਬਾਰੇ ਜਾਂ ਕੁਝ ਨਹੀਂ ਉਹਨਾਂ ਨਾਲ ਕੋਈ ਹਾਰੇ ਹਾਈਦੇ ਬਾਰੇ ਤੇ ਕੋਰਟ ਚ ਕੇਸ ਚੱਲ ਰਿਹਾ ਤੇ ਬਾਕੀ ਅਸੀਂ ਕੋਰਟ ਦਾ ਹੀ ਸਾਰਾ ਲੈ ਸਕਦੇ ਬਾਕੀ ਹੋਰ ਤੇ ਦੇਖੋ ਸੰਗਤਾਂ ਨੇ ਜੋ ਕਰ ਸਕਦੇ ਸੀ ਉਹਨਾਂ ਨੂੰ ਇੱਕ ਮੈਂਬਰ ਪਾਰਲੀਮੈਂਟ ਵੀ ਬਣਾ ਦਿੱਤਾ ਪਰ ਫੇਰ ਸਰਕਾਰ ਦੇ ਨਹੀਂ ਛੱਡ ਰਹੀ ਤੇ ਮੇਰੇ ਖਿਆਲ ਸਰਕਾਰ ਦੀ ਬਹੁਤ ਵੱਡੀ ਧੱਕੇਸ਼ਾਹੀ ਹੈ ਪੰਜਾਬ ਇੱਕ ਇਹ ਹਲਕੇ ਦੇ ਲੋਕਾਂ ਨਾਲ ਵੀ ਬਹੁਤ ਵੱਡੀ ਬੇਇਨਸਾਫੀ ਹੈ ਕਿ ਜੋ ਉਹਨਾਂ ਨੇ ਆਪਣਾ ਇੱਕ ਮੈਂਬਰ ਪਾਰਲੀਮੈਂਟ ਚੁਣਿਆ ਉਹਨਾਂ ਨੂੰ ਸੰਸਦ ਤੇ ਵੀ ਲਿਆਉਣ ਲੈ ਜਾਂਦਾ ਨਹੀਂ ਜਾ ਰਿਹਾ ਕਿ ਜੋ ਆਪਣੇ ਲੋਕਾਂ ਦੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਆਪਣੇ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਉਸੇ ਪੰਜਾਬ ਪੰਥ ਬਚਾਓ ਪੰਜਾਬ ਬਚਾਓ ਇਹ ਜਿਹੜੀ ਹੈ ਕਿ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਸਾਡਾ ਪਾਣੀ ਲੁੱਟਿਆ ਜਾ ਰਿਹਾ ਸਾਡੀ ਨੌਜਵਾਨੇ ਘਰਾਏ ਪਈ ਸਾਡਾ ਸਿੱਖਿਆ ਸਿਸਟਮ ਚਰਮਰਾ ਗਿਆ ਸਾਡਾ ਹੈਲਥ ਸਿਸਟਮ ਜਿਹੜਾ ਕਿ ਬੁਰੇ ਹਾਲਾਤਾਂ 'ਚ ਪਹੁੰਚ ਗਿਆ ਦਿਨ ਦਿਹਾੜੇ ਦੇਖੋ ਜੀ ਤੁਸੀਂ ਸਾਹਮਣੇ ਜੋ ਕਿ ਫਰੋਤੀਆਂ ਮੰਗੀਆਂ ਜਾ ਰਹੀਆਂ ਕਤਲ ਹੋ ਰਹੇ ਆ ਤੇ ਇਹ ਸਾਰੀਆਂ ਚੀਜ਼ਾਂ ਨੂੰ ਰੋਕ ਲਾਉਣ ਵਾਸਤੇ ਅਸੀਂ ਇਹ ਇਹ ਸਾਡੀ ਪਾਰਟੀ ਦਾ ਏਜੰਡਾ ਹੈ ਕਿ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ਼ ਮਿਲੇ ਸਭ ਸਭ ਦਾ ਸਭ ਦੇ ਭਲੇ ਦਾ ਜਿਹੜਾ ਸਭ ਦੇ ਭਲੇ ਦਾ ਝੰਡਾ ਵਾ ਕਿ ਜਾਤ ਪਾਤ ਤੋਂ ਰਹਿ ਸਮਾਜ ਦੀ ਸਿਰਜਣਾ ਦਾ ਝੰਡਾ ਸਾਡਾ ਜੋ ਗੁਰੂ ਸਾਹਿਬਾਨ ਦੇ ਸਿਧਾਂਤ ਅਨੁਸਾਰ ਕਿ ਸਭੇ ਸਾਂਝੀ ਜਵਾਰ ਸਦਣ ਕੋਈ ਨਾ ਦਿਸੇ ਬਰਾਜ ਜਿਵੇਂ ਸਾਰਿਆਂ ਦੇ ਭਲੇ ਦੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਨੀ ਨਹੀਂ ਅੱਜ ਉਹਨਾਂ ਦੇ ਮਾਤਾ ਜੀ ਉਹਨਾਂ ਨਾਲ ਮੁਲਾਕਾਤ ਕਰ ਰਹੇ ਆ ਦੋ ਚਾਰ ਦਿਨੋਂ ਉਹਨਾਂ ਦੇ ਇੱਕ ਵਕੀਲ ਸਾਹਿਬ ਜਾ ਕੇ ਆਏ ਆ ਠੀਕ ਠਾਕ ਉਹ ਚੜ੍ਹਦੀ ਕਲਾ ਚ ਆ ਠੀਕ ਹੈ ਉਹ ਕਹਿੰਦੇ ਕਿ ਮੈਨੂੰ ਆਪਣੇ ਲੋਕਾਂ ਨੇ ਬਹੁਤ ਵੱਡਾ ਮਾਣ ਦਿੱਤਾ ਮੈਂ ਉਹਨਾਂ ਦਾ ਹਮੇਸ਼ਾ ਰਣੀ ਰਵਾਂਗਾ ਬਾਕੀ ਸਰਕਾਰਾਂ ਜੋ ਜ਼ੁਲਮ ਢਾ ਰਹੀਆਂ ਕੋਈ ਨਹੀਂ ਇਸ ਇਸ ਸਰਕਾਰਾਂ ਵੀ ਹਮੇਸ਼ਾ ਨਹੀਂ ਰਹਿੰਦੀਆਂ ਇਸ ਵੇਲੇ ਆਉਣ ਤੇ ਸਭ ਪੰਜਾਬ ਦੇ ਲੋਕ ਆਪਣਾ ਸਾਥ ਆਪੇ ਬਰਾਬਰ ਕਰ ਲੈਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ